ਰਹੱਸਮਈ ਹਾਲਤ ਦੇ ਵਿੱਚ ਕੁੜੀ ਦੀ ਮੌਤ ਹੋ ਗਈ ਹੈ ਤੇ ਪੁਲਿਸ ਜਾਂਚ ਕਰ ਰਹੀ ਹੈ ਗੜਸ਼ੰਕਰ ਦਾ ਪਿੰਡ ਕਾਗੋਗੁਰੂ ਜਿੱਥੇ 23 ਸਾਲਾਂ ਨੌਜਵਾਨ ਲੜਕੀ ਦੀ ਰਹੱਸਮਈ ਹਾਲਤ ਦੇ ਵਿੱਚ ਮੌਤ ਦਾ ਮਾਮਲਾ ਸਾਹਮਣੇ ਆਇਆ ਤੇ ਜਾਣਕਾਰੀ ਦਿੰਦਿਆਂ ਲੜਕੀ ਦੇ ਪਿਤਾ ਦਾ ਇੱਕ ਕਹਿਣਾ ਹੈ ਕਿ ਉਹਨਾਂ ਦੀ ਬੇਟੀ ਜਿਸ ਦੀ ਉਮਰ 23 ਸਾਲ ਹੈ ਤਾਂ ਗੁਰਦੁਆਰਾ ਸਿੰਘ ਸਭਾ ਸਾਹਿਬ ਗਰਸ਼ੰਕਰ ਦੇ ਕੋਲ ਲੈਬੋਰਟਰੀ ਦੇ ਵਿੱਚੋਂ ਕੰਮ ਕਰਦੀ ਹੈ ਕੰਮ ਖਤਮ ਕਰਨ ਤੋਂ ਬਾਅਦ ਆਪਣੀ ਸਕੂਟੀ ਤੇ ਪਿੰਡ ਵਾਪਸ ਆ ਰਹੀ ਸੀ ਕਿ ਪਨਾਮ ਦੇ ਜਿਹੜੇ ਮੋਟਰਸਾਈਕਲ ਸਵਾਰ ਦੋ ਨੌਜਵਾਨ ਜਿਨ੍ਹਾਂ ਦੇ ਮੂੰਹ ਤੇ ਕੱਪੜੇ ਬੰਨੇ ਹੋ ਸਨ ਮੋਹ ਨਾਲੇ ਟੱਕਿਆ ਹੋਇਆ ਸੀ ਮੋੜ ਤੇ ਉਸ ਦੀ ਸਕੂਟੀ ਨੂੰ ਘੇਰ ਲੈਂਦੇ ਨੇ ਗਲਾ ਕੋਟ ਕੇ ਤੇ ਸਪਰੇਅ ਮਾਰ ਕੇ ਮੋਬਾਈਲ ਫੋਨ ਤੇ ਪੈਸੇ ਖੋਏ ਗਏ ਨੇ ਤੇ ਫਰਾਰ ਹੋ ਗਏ ਨੇ ਹਾਲਾਂਕਿ ਵਾਰਦਾਤ ਦਾ ਪਤਾ ਲੱਗਣ ਤੋਂ ਬਾਅਦ ਜਿਵੇਂ ਹੀ ਉਹ ਬੇਟੀ ਨੂੰ ਕਾਰ ਲੈ ਕੇ ਆਏ ਨੇ ਤਾਂ ਉਸ ਦੀ ਹਾਲਤ ਦੇਖ ਕੇ ਉਸ ਨੂੰ ਤੁਰੰਤ ਹਸਪਤਾਲ ਲਿਆਂਦਾ ਗਿਆ ਜਿੱਥੇ ਉਸ ਦੀ ਮੌਤ ਹੋ ਗਈ ਹੈ ਤਾਂ ਪਰਿਵਾਰ ਨੇ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਬਨਾਮ ਆਹਨੇ ਕੋਆਗੇ ਮੁੰਡੇ ਨੰ ਮਗਰ ਪਿਆ ਹੈ। ਮੁੰਡੇ ਮਗਰ ਕਹਿੰਦਾ ਕਿ ਮੂੰਹ ਬਨੇ ਹੋਏ ਸੀ। ਛੂਟੀ ਛੂਟੀ ਲਾਗੇ ਪਿੱਛੇ ਮੁੰਡਿਆਂ ਨੇ ਮੋਟੇ ਨਾਲ ਲਾ ਲਿਆ ਛੂਟੀ ਕਾਬੂ ਨਹੀਂ ਹੋਈ ਮੋੜ ਆ ਗਿਆ ਤੋਂ ਉੱਥੇ ਇੱਕ ਛੋਟੀ ਛੂਟੀ ਬੜੀ ਕੀਤੀ ਉੱਥੇ ਇਹ ਕੋਈ ਮੋਲ ਕੋਕੀ ਲੱਗੇ ਨੇ ਪਹਿਲ ਕੋਕੀ ਲੱਗੇ ਨਾ ਕੰਚਨ ਦੇਵੀ ਦੀ ਤੇ ਉਸ ਤੋਂ ਬਾਅਦ ਘਰ ਨੂੰ ਕੁੜੀ ਨੂੰ ਲੱਗ ਗਿਆ ਖਰਚਾ ਪਾਣੀ ਪੂੜੀ ਪੀਤਾ ਖੰਦਾ ਪੀਤਾ 2 ਘੰਟੇ ਬਾਅਦ ਸੌਣ ਲੱਗਿਆ ਗਿਆ ਤੇ ਅਰੇ ਰੌਣਟ ਭਾਇਆ ਸਾਫਤਾ ਸਰਪੰਚ ਸਾਹ ਕੋ ਗੁਰੂ ਜੀ ਸਾਡੇ ਪਿੰਡ ਦੇ ਵਿੱਚ ਬਾਰਦਾਤਾ ਜਿਹੜੀ ਹੋਈ ਬਹੁਤ ਮਾੜੀ ਹੋਈ ਆ ਇਹਦੇ ਪਰ ਗੌਰ ਕਰਨਾ ਚਾਹੀਦਾ ਸਰਕਾਰ ਨੂੰ ਵੀ ਗੌਰ ਕਰਨਾ ਚਾਹੀਦਾ ਇਹਨਾਂ ਦੇ ਨੱਥ ਪਾਣੀ ਚਾਹੀਦੇ ਮੁੰਡਿਆਂ ਦੇ ਵੀ ਇਦਾਂ ਦੇ ਅੱਗੇ ਤੇ ਕਲੇਮ ਹੋਣਾ ਨਹੀਂ ਚਾਹੀਦਾ ਇਹਨਾਂ ਦੀ ਸਿਹਤ ਤਾਂ ਜਿੰਨੀ ਵੀ ਹੋ ਸਕੇ ਗਰੀਬ ਬੰਦੇ ਦੀ ਕਰਨੀ ਚਾਹੀਦੀ ਆ ਉਹ ਗੁਰਦੁਆਰੇ 'ਚ ਆਪਣੇ ਜੌਬ ਕਰਦੀ ਆ ਤੇ ਪਹਿਲਾਂ ਰਾਜਾ ਸਾਹਿਬ ਦੇ ਵੀ ਲੱਗੇ ਹੋਏ ਰਾਜਾ ਦੇ ਹਸਪੀਟਲ ਵੀ ਲੱਗੇ ਉਸੇ ਹਾਂਜੀ ਉੱਥੇ ਵੀ ਲੱਗੇ ਉਸੇ ਕੰਮ ਕਰਦੇ ਰਹੇ ਹੁਣ ਇੱਥੇ ਆਪਣੇ ਗੜਸ਼ੰਕਰ ਗੜਸ਼ੰਕਰ ਤੋਂ ਘਰ ਜਾ ਰਹੇ ਸੀਗੇ ਪਨਾਵ ਤੋਂ ਮੁੰਡੇ ਮਗਰ ਮੋੜ ਤੋਂ ਲੱਗੇ ਆ ਮੋੜਾਂ ਦੇ ਵਿੱਚ ਜਾ ਕੇ ਸਕੂਟਰੀ ਸਲਿੱਪ ਕਰਕੇ ਮਗਰ ਉਹਨੇ ਹਮਲਾ ਕਰਤਾ